ਹੜ੍ਹਾਂ ਦੀ ਮਾਰ ਨਹਿਰਾਂ ਉੱਪਰ ਪ੍ਰਤੱਖ ਨਜ਼ਰ ਆ ਰਹੀ ਹੈ। ਅੱਜ ਸਰਹੰਦ ਫੀਡਰ ਮੋਗਾ ਨੰਬਰ ਛੱਤੀ ਇਕੱਤੀ ਚਾਲੀ ਜੋ ਅੱਵਲ ਖੁਰਾਣੇ ਦੇ ਏਰੀਏ ਨੂੰ ਪਾਣੀ ਦਿੰਦੀ ਹੈ, ਉਸ ਕੋਲੋਂ ਇਹ ਸਰਹੰਦ ਫੀਡਰ ਓਵਰਫਲੋ ਹੋ ਕੇ ਪਾਣੀ ਖੇਤਾਂ ਨੂੰ ਸਿੱਧਾ ਆਉਣ ਲੱਗਦਾ ਹੈ। ਤਾਂ ਮਾਹੂਆਣੇ ਤੇ ਅੱਵਲ ਖੁਰਾਣੇ ਦੇ ਕਿਸਾਨਾਂ ਨੇ ਇਹ ਪਾਣੀ ਇੱਕ ਵਾਰੀ ਤਾਂ ਰੋਕ ਲਿਆ ਤੇ ਸੰਬੰਧਿਤ ਅਧਿਕਾਰੀਆਂ ਐਸਡੀਓ ਤੇ ਜੇਈ ਨੂੰ ਇਸ ਬਾਰੇ ਸੁਚੇਤ ਵੀ ਕਰ ਦਿੱਤਾ ਹੈ। ਉੱਥੇ ਹੀ ਪਿੰਡ ਮਾਹੂਆਣੇ ਦੇ ਸਰਪੰਚ ਤੇ ਹੋਰ ਕਿਸਾਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਇਸ ਸੰਬੰਧੀ ਨਹਿਰੀ ਵਿਭਾਗ ਦੇ ਐਸਡੀਓ ਤੇ ਜੇਈ ਨੂੰ ਸੁਚੇਤ ਤਾਂ ਕੀਤਾ ਹੈ, ਪਰ ਦੋ ਘੰਟੇ ਹੋ ਗਏ ਅਜੇ ਤੱਕ ਕੋਈ ਵੀ ਅਧਿਕਾਰੀ ਇਸ ਜਗ੍ਹਾ ਉੱਤੇ ਵੇਖਣ ਲਈ ਨਹੀਂ ਆਇਆ ਤੇ ਸਿਰਫ ਵੇਲਦਾਰ ਹੀ ਇਸ ਜਗ੍ਹਾ ਉੱਤੇ ਪਹੁੰਚਿਆ ਹੈ। ਬੇਸ਼ੱਕ ਅਜੇ ਤੱਕ ਕੋਈ ਫਸਲ ਦਾ ਨੁਕਸਾਨ ਜਾਂ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹਨਾਂ ਅਧਿਕਾਰੀਆਂ ਨੂੰ ਪਹਿਲਾਂ ਹੀ ਇਸ ਸਥਿਤੀ ਦਾ ਜਾਇਜ਼ਾ ਲੈ ਕੇ ਆਉਣ ਵਾਲੇ ਖਤਰੇ ਨੂੰ ਰੋਕਣਾ ਚਾਹੀਦਾ ਹੈ। ਇਸ ਮੌਕੇ ਪਹੁੰਚੇ ਬੇਲਦਾਰ ਰਾਜਕੁਮਾਰ ਨੇ ਦੱਸਿਆ ਕਿ ਮੋਗਾ ਇੱਕ ਨੀਵਾਂ ਇਲਾਕਾ ਹੈ, ਜਿਸ ਕਰਕੇ ਨਹਿਰਾਂ ਵਿੱਚ ਪਾਣੀ ਵਾਧਾ ਜਾਪ ਰਿਹਾ ਹੈ, ਇਸ ਕਰਕੇ ਹੀ ਅਜਿਹਾ ਵਾਪਰ ਰਿਹਾ ਹੈ। ਬੇਲਦਾਰ ਨੇ ਅੱਗੇ ਇਹ ਵੀ ਕਿਹਾ ਕਿ ਪਾਣੀ ਪਿੱਛੋਂ ਘਟਾ ਦਿੱਤਾ ਗਿਆ ਹੈ, ਜਿਸ ਕਰਕੇ ਬਹੁਤ ਜਲਦ ਹੀ ਪਾਣੀ ਦਾ ਪੱਧਰ ਨੀਵਾਂ ਹੋ ਜਾਏਗਾ ਤੇ ਇਹ ਸਰਹੰਦ ਫੀਡਰ ਓਵਰਫਲੋ ਨਹੀਂ ਹੋਵੇਗੀ।
ਸਰ ਜੀ, ਮੈਂ ਰਾਜ ਕੁਮਾਰ ਬੇਲਦਾਰ ਜੀ, ਸਰਹੰਦ ਫੀਡਰ ਤੇ ਤਿੰਨ ਸੌ ਛਿਆਸੀ ਤੋਂ ਤਿੰਨ ਸੌ ਪੰਜਾਹ ਤੋਂ ਤਿੰਨ ਸੌ ਛਿਆਸੀ ਤੱਕ ਮੇਰੇ ਕੋਲ ਇਲਾਕਾ ਹੈ ਜੀ।
ਹੂੰ ਹੂੰ ਹੂੰ
ਜਿੱਥੋਂ ਤੱਕ ਗੱਲ ਆ ਪਾਣੀ ਦੀ, ਮੋਗਾ ਨੀਵਾਂ ਜੀ ਤੇ ਸਰਹੰਦ ਫੀਡਰ ਥੋੜ੍ਹੀ ਜਿਹੀ ਉੱਚੀ ਆ ਤੇ ਪਾਣੀ ਸਰਹੰਦ ਫੀਡਰ 'ਚ ਥੋੜ੍ਹਾ ਜਿਹਾ ਵੱਧ ਗਿਆ।
ਹੂੰ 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 ਹੂੰ
ਉਹ ਵਧਣੇ ਕਰਕੇ ਜਿਹੜਾ ਮੋਗਾ ਥੋੜ੍ਹਾ ਜਿਹਾ ਤਾਰ ਹੋ ਗਿਆ ਜੀ।
ਹੂੰ
ਤਾਰ ਹੋਣ ਕਰਕੇ ਪਿੰਡ ਨੂੰ ਇਹ ਹੋਇਆ ਵੀ ਨਹਿਰ ਟੁੱਟਣ ਦੇ ਅਸਾਰ ਆ, ਪਰ ਕੁਛ ਹੱਦ ਤੱਕ ਠੀਕ ਆ।
ਹੂੰ ਹੂੰ
ਮੋਗੇ ਦੇ ਗੱਟੇ ਲਾਤੇ ਆ, ਉਹਨੂੰ ਕੰਟਰੋਲ ਕਰ ਲਿਆ ਗਿਆ, ਹੁਣ ਸਹੀ ਆ।
ਹੂੰ
ਪਾਣੀ ਵੀ ਗਾਂ ਸਿਆਸੀ ਹੈਡ ਤੋਂ ਘਟਾ ਦਿੱਤਾ ਗਿਆ, ਹੈਡ ਉਹ ਮਤਲਬ ਫ੍ਰੀ ਕਰਾ ਦਿੱਤੇ ਗਏ ਆ।
ਹੂੰ
ਥੋੜ੍ਹੇ ਚਿਰ ਬਾਅਦ ਪਾਣੀ ਘਟ ਜਾਊਗਾ, ਸਾਰੀ ਸਥਿਤੀ ਕੰਟਰੋਲ 'ਚ ਹੋ ਜਾਏਗੀ।
ਕਿੰਨਾ ਕੁ ਪਾਣੀ ਚੱਲ ਰਿਹਾ ਨਹਿਰ 'ਚ ਮਤਲਬ?
ਇਹ ਪੰਦਰਾਂ ਕੁ ਫੁੱਟ ਦੇ ਨੇੜੇ ਪੇ ਚੱਲ ਰਿਹਾ ਜੀ।
ਕਿੰਨੀ ਕਪੈਸਿਟੀ ਇਹਦੀ, ਕਿੰਨੇ ਚੱਲਣਾ ਚਾਹੀਦਾ?
ਇਹ ਸਤਾਰਾਂ ਫੁੱਟ ਮਤਲਬ ਹੈਗੀ ਹੈ ਜੀ ਨਹਿਰ।
ਨਹੀਂ ਤੇ ਫਿਰ ਅਜੇ ਪਾਣੀ ਤਾਂ ਘੱਟ ਚੱਲੇ ਤਾਂ ਓਵਰਫਲੋ ਹੋਈ ਪਈ ਹੈ।
ਹਾਂ ਹਾਂ, ਥੋੜ੍ਹੀ ਜਿਹੀ ਵਧਣੇ ਕਰਕੇ ਪਾਣੀ, ਜਿਹਦੇ ਕਾਰਨ ਇਹ ਮਤਲਬ ਮੋਗਾ ਤਰਿਆ ਜੀ।
ਹੂੰ ਪਿੱਛੇ ਵੀ ਹੁਣ ਕਹਿ ਰਿਹਾ ਤਰ ਗਈ ਨਹਿਰ, ਹੋਰ ਕਿਤੇ ਹੋ ਗਿਆ।
ਨਹੀਂ ਜੀ, ਉਹ ਵੈਸੇ ਉਹ ਐਡੀ ਕੋਈ ਖਤਰੇ ਵਾਲੀ ਗੱਲ ਨਹੀਂ ਉੱਥੇ ਤਾਂ, ਵੈਸੇ ਹੀ ਆ ਜੀ, ਨਾਰਮਲ ਗੱਲ ਆ, ਕੋਈ ਐਡੀ ਗੱਲ ਹੈ ਨਹੀਂ ਜੀ ਸਰ।
ਹੂੰ।